ਦੋਸਤੋ, ਅੱਜ ਦਾ ਵਿਸ਼ਾ ਹੈ ਪਹਿਰਾਵਾ ਸਿੱਖੀ ਵਾਲਾ ਪਰ ਗਿਆਨ ਤੋਂ ਸੱਖਣੇ। ਸਤਿਕਾਰਯੋਗ ਵੀਰੋ, ਸਾਡੇ ਪੰਜਾਬ ਦੇ ਪਿੰਡਾਂ ਵਿੱਚ ਅਸੀਂ ਜੋ ਸਿੱਖ ਭਰਾ ਰਹਿ ਰਹੇ ਹਾਂ, ਉਹ ਆਪਣੇ ਗੁਰੂਆਂ ਦੇ ਇਤਿਹਾਸ ਤੋਂ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਗਿਆਨ ਤੋਂ ਬਿਲਕੁਲ ਸੱਖਣੇ ਹਨ। ਬਹੁਤ ਘੱਟ, ਉਹ ਵੀ ਮੁਸ਼ਕਲ ਨਾਲ ਚਾਰ ਪੰਜ ਪਰਸੈਂਟ ਲੋਕ ਹੋਣਗੇ ਜੋ ਗਿਆਨਵਾਨ ਹੋਣਗੇ, ਨਹੀਂ ਤਾਂ ਪਚਾਨਵੇਂ ਪਰਸੈਂਟ ਭੈਣ ਭਰਾ ਗਿਆਨ ਤੋਂ ਸੱਖਣੇ ਹਨ। ਬੇਸ਼ੱਕ ਮੇਰੀਆਂ ਇਹ ਗੱਲਾਂ ਸਿੱਖ ਭਰਾਵਾਂ ਨੂੰ ਕੌੜੀਆਂ ਲੱਗ ਸਕਦੀਆਂ ਹਨ, ਪਰ ਇਹ ਮੇਰੀਆਂ ਗੱਲਾਂ ਬਿਲਕੁਲ ਸੱਚੀਆਂ ਹਨ। ਭਾਵੇਂ ਸਾਡੇ ਸਿੱਖ ਭੈਣ ਭਰਾ ਰੋਜ਼ਾਨਾ ਗੁਰਦੁਆਰੇ ਜਾਂਦੇ ਹਨ, ਪਰ ਉਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਣ ਤੋਂ ਸਿਵਾਏ ਸਾਡੇ ਗੁਰੂਆਂ ਦੀ ਬਾਣੀ ਨੂੰ ਪੜ੍ਹਨ ਅਤੇ ਸਮਝਣ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਸਾਡੇ ਪਿੰਡਾਂ ਵਿੱਚ ਇਹ ਧਾਰਨਾ ਬਣੀ ਹੋਈ ਹੈ ਕਿ ਗੁਰਦੁਆਰੇ ਜਾਓ, ਮੱਥਾ ਟੇਕੋ ਅਤੇ ਦੇਗ ਲੈ ਕੇ ਵਾਪਸ ਆ ਜਾਓ। ਅਸੀਂ ਅੱਜ ਤੱਕ ਇਹ ਕਦੇ ਵੀ ਨਹੀਂ ਸੋਚਿਆ ਕਿ ਸਾਡੇ ਗੁਰੂ ਸਾਹਿਬਾਨਾਂ ਨੇ ਐਡਾ ਵੱਡਾ ਚੌਦਾਂ ਸੌ ਤੀਹ ਅੰਗਾਂ ਦਾ ਗ੍ਰੰਥ ਸਾਹਿਬ ਸਾਨੂੰ ਲਿਖ ਕੇ ਦਿੱਤਾ ਹੈ। ਇਸ ਵਿੱਚ ਸਾਡੇ ਵਾਸਤੇ ਕੁਝ ਤਾਂ ਜ਼ਰੂਰ ਹੋਵੇਗਾ ਜਿਸ ਨੂੰ ਪੜ੍ਹ ਕੇ ਅਤੇ ਸਮਝ ਕੇ ਸਾਡੀ ਜ਼ਿੰਦਗੀ ਵਧੀਆ ਬਣ ਸਕਦੀ ਹੈ। ਪਰ ਅਸੀਂ ਤਾਂ ਮੱਥੇ ਟੇਕਣ ਤੱਕ ਹੀ ਸੀਮਿਤ ਰਹਿ ਗਏ। ਜੇਕਰ ਆਪ ਜੀ ਨੂੰ ਮੇਰੀਆਂ ਇਹ ਗੱਲਾਂ 'ਤੇ ਵਿਸ਼ਵਾਸ ਨਾ ਆਵੇ ਤਾਂ ਤੁਸੀਂ ਇਹਨਾਂ ਵੀਹ ਸਵਾਲਾਂ ਨੂੰ ਪੜ੍ਹ ਕੇ ਸੋਚ ਲੈਣਾ ਕਿ ਕੀ ਮੈਂ ਗਲਤ ਕਹਿ ਰਿਹਾ ਹਾਂ ਜਾਂ ਠੀਕ ਕਹਿ ਰਿਹਾ ਹਾਂ। ਤੁਸੀਂ ਆਪਣੇ ਆਪ ਹੀ ਮਹਿਸੂਸ ਕਰ ਲੈਣਾ ਕਿ ਅਸੀਂ ਗਿਆਨ ਤੋਂ ਗਿਆਨ ਦੇ ਪੱਖੋਂ ਕਿੱਥੇ ਕੁ ਖੜ੍ਹੇ ਹਾਂ। ਇਹ ਵੀਹ ਸਵਾਲ ਹਨ। ਪਹਿਲਾ ਸਵਾਲ ਹੈ, ਬਾਬਾ ਫਰੀਦ ਜੀ ਦੀ ਫੋਟੋ ਉੱਪਰ ਤੁਸੀਂ ਕਾਂ ਜ਼ਰੂਰ ਦੇਖੇ ਹੋਣਗੇ। ਜਿੱਥੇ ਜਿੱਥੇ ਬਾਬਾ ਫਰੀਦ ਦੀ ਫੋਟੋ ਲੱਗੀ ਹੈ, ਉਹਦੇ ਉੱਪਰ ਕਾਂ ਜ਼ਰੂਰ ਦੇਖੇ ਹੋਣਗੇ। ਉਹ ਕਾਂ ਕਿਉਂ ਦਿਖਾਏ ਗਏ ਹਨ? ਦੂਸਰਾ ਸਵਾਲ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਪਣੀ ਬਿਆਲੀ ਸਾਲ ਦੀ ਜ਼ਿੰਦਗੀ ਵਿੱਚ ਹੇਮਕੁੰਟ ਸਾਹਿਬ ਕਿੰਨੀ ਵਾਰ ਗਏ? ਤੀਸਰਾ ਸਵਾਲ, ਗੁਰੂ ਤੇਗ ਬਹਾਦਰ ਜੀ ਅੰਮ੍ਰਿਤਸਰ ਵਿਖੇ ਦਰਬਾਰ ਸਾਹਿਬ ਵਿੱਚ ਕਿੰਨੀ ਵਾਰ ਗਏ ਸਨ? ਚੌਥਾ ਸਵਾਲ, ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਕਿੰਨੇ ਗੁਰੂਆਂ ਦੀ ਬਾਣੀ ਦਰਜ ਹੈ? ਪੰਜਵਾਂ ਸਵਾਲ, ਸਾਡੇ ਗੁਰੂ ਗ੍ਰੰਥ ਸਾਹਿਬ ਵਿੱਚ ਵਾਹਿਗੁਰੂ ਸ਼ਬਦ ਕਿਹੜੇ ਕਿਹੜੇ ਗੁਰੂਆਂ ਨੇ ਆਪਣੀ ਬਾਣੀ ਵਿੱਚ ਉਚਾਰਨ ਕੀਤਾ ਹੈ? ਛੇਵਾਂ ਸਵਾਲ, ਚੌਦਾਂ ਸੌ ਤੀਹ ਅੰਗ ਉੱਪਰ ਦਰਜ ਰਾਗਮਾਲਾ ਕਿਹੜੇ ਗੁਰੂ ਸਾਹਿਬ ਦੀ ਬਾਣੀ ਹੈ? ਸੱਤਵਾਂ ਸਵਾਲ, ਭੋਗ ਸਮੇਂ ਜੋ ਅਰਦਾਸ ਕੀਤੀ ਜਾਂਦੀ ਹੈ, ਉਹ ਅਰਦਾਸ ਕਿਸ ਨੇ ਬਣਾਈ ਹੈ? ਅੱਠਵਾਂ ਸਵਾਲ, ਸਾਡੀ ਗੁਰਬਾਣੀ ਕਿਹੜੇ ਤੀਰਥਾਂ 'ਤੇ ਇਸ਼ਨਾਨ ਕਰਨ ਵਾਸਤੇ ਸਾਨੂੰ ਉਪਦੇਸ਼ ਦਿੰਦੀ ਹੈ? ਨੌਵਾਂ ਸਵਾਲ, ਅਸੀਂ ਆਮ ਤੌਰ ਤੇ ਕਹਿ ਦਿੰਦੇ ਹਾਂ ਕਿ ਧਰਤੀ ਬਲਦ ਦੇ ਸਿੰਗ ਉੱਪਰ ਖੜ੍ਹੀ ਹੈ। ਜਪਜੀ ਸਾਹਿਬ ਵਿੱਚ ਬਾਬਾ ਨਾਨਕ ਜੀ ਮੁਤਾਬਕ ਉਹ ਕਿਹੜਾ ਬਲਦ ਹੈ? ਦਸਵਾਂ ਸਵਾਲ, ਸਿੱਧ ਗੋਸ਼ਟ ਦਾ ਕੀ ਮਤਲਬ ਹੈ? ਦੁਬਾਰਾ ਫਿਰ ਮੈਂ ਕਹਿ ਦਿੰਦਾ, ਦਸਵਾਂ ਸਵਾਲ, ਸਿੱਧ ਗੋਸ਼ਟ ਦਾ ਕੀ ਮਤਲਬ ਹੈ? ਗਿਆਰ੍ਹਵਾਂ ਸਵਾਲ, ਬਾਬਰ ਬਾਣੀ ਕਿਹੜੇ ਗੁਰੂ ਸਾਹਿਬ ਦੀ ਬਾਣੀ ਹੈ? ਬਾਰ੍ਹਵਾਂ ਸਵਾਲ, ਲੋੜੈ ਦਾਖ ਬਿਜੌਰੀਆਂ ਕਿੱਕਰ ਬੀਜੇ ਜੱਟ ਦਾ ਕੀ ਮਤਲਬ ਹੈ? ਤੇਰ੍ਹਵਾਂ ਸਵਾਲ, ਆਸਾ ਦੀ ਵਾਰ ਕਿਹੜੇ ਗੁਰੂ ਸਾਹਿਬ ਦੀ ਬਾਣੀ ਹੈ? ਚੌਦ੍ਹਵਾਂ ਸਵਾਲ, ਸੁਖਮਨੀ ਸਾਹਿਬ ਕਿਹੜੇ ਗੁਰੂ ਸਾਹਿਬ ਦੀ ਬਾਣੀ ਹੈ? ਪੰਦਰ੍ਹਵਾਂ ਸਵਾਲ, ਆਨੰਦ ਸਾਹਿਬ ਕਿਹੜੇ ਗੁਰੂ ਸਾਹਿਬ ਦੀ ਬਾਣੀ ਹੈ? ਸੋਲ੍ਹਵਾਂ ਸਵਾਲ, ਬਾਬਾ ਨਾਨਕ ਜੀ ਦੀ ਭੈਣ ਬੇਬੇ ਨਾਨਕੀ ਜੀ ਦੇ ਕਿੰਨੇ ਪੁੱਤਰ ਸਨ? ਸਤਾਰ੍ਹਵਾਂ ਸਵਾਲ, ਸੋਚਾ ਸੋਚ ਨਾ ਹੋਵੇ ਜੇ ਸੋਚੇ ਲੱਖ ਵਾਰ ਦਾ ਕੀ ਮਤਲਬ ਹੈ? ਅਠਾਰ੍ਹਵਾਂ ਸਵਾਲ, ਆਸਾ ਦੀ ਵਾਰ ਨੂੰ ਆਸਾ ਦੀ ਵਾਰ ਕਿਉਂ ਕਿਹਾ ਜਾਂਦਾ ਹੈ? ਉੱਨੀਵਾਂ ਸਵਾਲ, ਏਕ ਓੰਕਾਰ ਦਾ ਕੀ ਮਤਲਬ ਹੈ? ਵੀਹਵਾਂ ਸਵਾਲ, ਜਲ ਕੇ ਮੰਜਨ ਜੇ ਗਤ ਹੋਵੇ ਨਿਤ ਨਿਤ ਮੈਂਡਕ ਨਹਾਵੇ, ਜੈਸੇ ਮੈਂਡਕ ਤੈਸੇ ਉਹ ਨਰ ਮੁੜ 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 ਜੂਨੀ ਆਵੈ ਤਾਂ ਦਾ ਕੀ ਮਤਲਬ ਹੈ? ਦੋਸਤੋ, ਮੈਂ ਇਹ ਵੀਹ ਸਵਾਲ ਤੁਹਾਡੇ ਸਾਹਮਣੇ ਰੱਖੇ ਹਨ। ਜਿਹੜੇ ਵੀ ਭੈਣ ਭਰਾ ਨੂੰ ਇਹ ਵੀਹ ਸਵਾਲਾਂ ਦਾ ਜਵਾਬ ਆਉਂਦਾ ਹੈ ਜਾਂ ਘੱਟੋ ਘੱਟ ਪੰਦਰਾਂ ਸਵਾਲਾਂ ਦਾ ਵੀ ਜਵਾਬ ਆਉਂਦਾ ਹੈ, ਤਾਂ ਉਹ ਕਹਿ ਸਕਦਾ ਕਿ ਮੈਂ ਇੱਕ ਸਿੱਖ ਹਾਂ ਅਤੇ ਗਿਆਨਵਾਨ ਸਿੱਖ ਹਾਂ। ਦੋਸਤੋ, ਜੇਕਰ ਪੰਦਰਾਂ ਸਾਲੋਂ ਸਵਾਲਾਂ ਤੋਂ ਵੀ ਘੱਟ ਕਿਸੇ ਨੂੰ ਨਹੀਂ ਪਤਾ ਜਾਂ ਬਿਲਕੁਲ ਨਹੀਂ ਪਤਾ, ਤਾਂ ਅਸੀਂ ਕਿਵੇਂ ਕਹਿ ਸਕਦੇ ਹਾਂ ਕਿ ਅਸੀਂ ਸਿੱਖ ਹਾਂ? ਘੱਟੋ ਘੱਟ ਸਿੱਖਾਂ ਨੂੰ ਆਪਣੇ ਗੁਰੂ ਗ੍ਰੰਥ ਸਾਹਿਬ ਬਾਰੇ ਇੰਨਾ ਤਾਂ ਮੁੱਢਲਾ ਗਿਆਨ ਹੋਣਾ ਹੀ ਚਾਹੀਦਾ ਹੈ। ਸੋ ਦੋਸਤੋ, ਹੁਣ ਤੁਸੀਂ ਇਹਨਾਂ ਸਵਾਲਾਂ ਨੂੰ ਪੜ੍ਹ ਕੇ ਤੁਹਾਨੂੰ ਆਪ ਹੀ ਪਤਾ ਲੱਗ ਜਾਣਾ ਕਿ ਮੈਨੂੰ ਇਹ ਸਵਾਲਾਂ ਦਾ ਕਿੰਨਾ ਕੁ ਜਵਾਬ ਆਉਂਦਾ ਹੈ। ਤਾਂ ਤੁਸੀਂ ਆਪਣੇ ਆਪ ਹੀ ਇਹ ਦੇਖ ਲੈਣਾ ਕਿ ਕੀ ਮੈਂ ਇਹ ਸੱਚ ਕਹਿ ਰਿਹਾ ਸੀ ਜਾਂ ਜਿਹੜਾ ਮੈਂ ਹੈਡਿੰਗ ਦਿੱਤਾ ਕਿ ਪਹਿਰਾਵਾ ਸਿੱਖੀ ਵਾਲਾ ਪਰ ਗਿਆਨ ਤੋਂ ਸੱਖਣੇ, ਕਿ ਮੈਂ ਹੈਡਿੰਗ ਇਹ ਠੀਕ ਦਿੱਤਾ ਹੈ ਜਾਂ ਗਲਤ ਦਿੱਤਾ। ਤੁਸੀਂ ਆਪ ਹੀ ਅੰਦਾਜ਼ਾ ਲਾ ਕੇ ਕਮੈਂਟ ਬਾਕਸ ਵਿੱਚ ਦੱਸਣਾ। ਜੇਕਰ ਇਹ ਵੀਡੀਓ ਤੁਹਾਨੂੰ ਵਧੀਆ ਲੱਗੇ ਤਾਂ ਵੀਡੀਓ ਨੂੰ subscribe, ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ, ਤਾਂ ਕਿ ਵੱਧ ਤੋਂ ਵੱਧ ਇਹ ਸਵਾਲ ਲੋਕਾਂ ਤੱਕ ਪਹੁੰਚ ਸਕਣ ਅਤੇ ਉਹ ਇਹਨਾਂ ਸਵਾਲਾਂ ਦਾ ਜਵਾਬ ਖੋਜਣ ਵਿੱਚ ਕੁਝ ਆਪਣਾ ਦਿਮਾਗ ਲਾਉਣ।